ਤੁਹਾਡੀ ਮੈਕੂ ਨਾਲ ਸੱਚੀ ਲੜਾਈ ਹੋਈ ਆ। ਕਈਆਂ ਨੂੰ ਆਦਤ ਹੁੰਦੀ ਨਾ ਦੂਸਰੇ ਨੂੰ ਬਦਨਾਮ ਕਰਨ ਦੀ, ਕੋਈ ਨਹੀਂ, ਕਰੀ ਜਾਣ ਦੋ, ਕਰੀ ਜਾਣ। ਜਿਹੜਾ ਝੂਠਾ ਬੰਦਾ ਹੁੰਦਾ ਉਹਨੂੰ ਜ਼ਿਆਦਾ ਟੈਨਸ਼ਨ ਹੁੰਦੀ, ਉਹੀ ਪਰਵਾਹ ਕਰਦੇ, ਸਾਨੂੰ ਤਾਂ ਕਿਸੇ ਦੀ ਕੋਈ ਪਰਵਾਹ ਨਹੀਂ।
ਬੀਤੇ ਇੱਕ ਦੋ ਦਿਨਾਂ 'ਚ ਜਿਹੜਾ ਸੋਸ਼ਲ ਮੀਡੀਆ ਉੱਪਰ ਵਿਵਾਦ ਚੱਲ ਰਿਹਾ ਹੈ Meku dhillon ਤੇ ਜੱਸ ਵਲੋਗ ਦਾ। ਦੱਸਿਆ ਜਾ ਰਿਹਾ ਸੀ ਕਿ Meku dhillon ਨੇ ਕਿਹਾ ਸੀ ਕਿ ਸਾਡੇ ਵਿਆਹ ਤੇ ਕੋਈ ਵੀ ਤੁਸੀਂ ਵਲੋਗ ਸ਼ੂਟ ਨਾ ਕਰਿਓ ਜਿਸ ਵਿੱਚ ਸਾਡੀ ਫੈਮਿਲੀ ਹੋਵੇ। ਤੇ ਜਿਸ ਤੋਂ ਬਾਅਦ ਜੱਸ ਨੇ ਕਿਹਾ ਕਿ ਪਹਿਲੋਂ ਅਸੀਂ ਸਾਰਿਆਂ ਤੋਂ ਪਰਮਿਸ਼ਨ ਲਈ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਵਲੋਗ ਵਿੱਚ ਆਉਣਾ ਚਾਹੁੰਦੇ ਹਾਂ, ਅਸੀਂ ਸਿਰਫ ਉਹਨਾਂ ਦਾ ਹੀ ਵਲੋਗ ਸ਼ੂਟ ਕੀਤਾ ਸੀ, ਇਸ ਤੋਂ ਬਿਨਾਂ ਅਸੀਂ ਕਿਸੇ ਦਾ ਵੀ ਵਲੋਗ ਨਹੀਂ ਸ਼ੂਟ ਕੀਤਾ। ਤੇ ਇਸ ਤੋਂ ਬਾਅਦ ਜੱਸ ਦੇ ਘਰ ਵਾਲਿਆਂ ਨੇ ਵੀ ਕਿਹਾ ਕਿ ਇਹਨਾਂ ਦੀ ਕੋਈ ਉਹ ਮਾਸੀ ਮੂਸੀ ਨਹੀਂ ਸੀ, ਉਹ ਕਹਿੰਦੀਆਂ ਅਸੀਂ ਸਬੂਤ ਦੇਣ ਨੂੰ ਤਿਆਰ ਹਾਂ। ਹੋਰ ਵੀ ਬਹੁਤ ਕੁਝ ਕਿਹਾ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ ਤੇ ਦੋਨਾਂ ਨੂੰ ਦੇਖ ਕੇ, ਪੱਖਾਂ ਨੂੰ ਦੇਖ ਕੇ ਦੱਸਿਓ ਜ਼ਰੂਰ ਕਿ ਦੋਨਾਂ ਚੋਂ ਤੁਹਾਨੂੰ ਗਲਤ ਕੌਣ ਤੇ ਸਹੀ ਕੌਣ ਲੱਗਦਾ ਹੈ।
ਹਾਂਜੀ ਡੀਅਰ, ਕੋਈ ਗੱਲ ਨਹੀਂ। ਪਹਿਲੀ ਗੱਲ ਤਾਂ ਜਦੋਂ ਮੈਂ ਵਲੌਗ ਸ਼ੁਰੂ ਕੀਤਾ ਸੀ, ਸਟਾਰਟਿੰਗ ਦੇ ਵਿੱਚ ਹੀ ਬੋਲਿਆ ਸੀ ਕਿ ਜਦੋਂ ਜਦੋਂ ਸਾਨੂੰ ਕੋਈ ਪਰਮਿਸ਼ਨ ਦੇਵੇ, ਅਸੀਂ ਉਹਦਾ ਹੀ ਵਲੌਗ ਸ਼ੂਟ ਕਰਦੇ ਹੁੰਦੇ। ਜਿਹੜੇ ਜਿਹੜੇ ਨੇ ਸਾਨੂੰ ਕਿਹਾ ਸੀ, ਉਹਨਾਂ ਦਾ ਹੀ ਵਲੌਗ ਸ਼ੂਟ ਕੀਤਾ ਤੇ ਜਿਹੜੇ ਅੰਕਲ ਆਂਟੀ ਜੀ ਸਾਡੇ ਨਾਲ ਸੀ, ਉਹਨਾਂ ਦੀ ਪਰਮਿਸ਼ਨ ਲਈ ਸੀ। ਪਰਮਿਸ਼ਨ ਤੋਂ ਬਿਨਾਂ ਅਸੀਂ ਕਿਸੇ ਦਾ ਵੀ ਵਲੌਗ
ਜੱਸ ਦੇ ਹਸਬੈਂਡ ਨੇ ਵੀ ਦੇਖੋ Meku dhillon ਬਾਰੇ ਕੀ ਕਿਹਾ, ਉਹ ਵੀ ਤੁਸੀਂ ਦੇਖੋ ਇਸ ਵੀਡੀਓ ਵਿੱਚ।
ਅੰਕਲ ਦਾ ਬਲੌਗ ਬਣਾਇਆ, ਉਹ ਕੋਈ ਮਾਸੀ ਮਾਸੀ ਨਹੀਂ ਹੈਗੇ ਕਿਸੇ ਦੇ, ਉਹ ਨੇਗੇ। ਤੇ ਉਹ ਵੀ ਕਹਿੰਦੇ ਨੇ, ਕਹਿੰਦੇ ਅਸੀਂ ਤੁਹਾਡੇ ਬਲੌਗ 'ਚ ਆ ਕੇ ਖੁਦ ਕਹਾਂਗੇ ਇਹ ਗੱਲ, ਸਾਡੇ ਸਾਰੇ ਸਾਥ ਦੇਣ ਨੂੰ ਤਿਆਰ ਨੇ, ਪਰ ਅਸੀਂ ਕਿਸੇ ਨੂੰ ਕੋਈ ਰਿਪਲਾਈ ਨਹੀਂ ਦੇਣਾ। ਵਾਹਿਗੁਰੂ।
ਜੱਸ ਨੇ ਇਸ ਤੋਂ ਪਹਿਲਾਂ Meku dhillon ਨੇ ਕੀ ਕਿਹਾ ਸੀ, ਜੇਕਰ ਉਹ ਵੀਡੀਓ ਦੇਖਣਾ ਚਾਹੁੰਦੇ ਤਾਂ ਤੁਹਾਡੀ ਸਕਰੀਨ ਉੱਪਰ ਸ਼ੋ ਰਹੀ ਹੈ, ਕਲਿੱਕ ਕਰਕੇ ਦੇਖ ਸਕਦੇ ਹੋ। ਧੰਨਵਾਦ।